ਸ਼ਨੀਵਾਰ ਅਸੀਂ ਪੰਜਾਬ ਦੇ ਲੋਕ ਜਿਹੜੇ ਪੰਜਾਬੀ ਵਾਲੇ ਸ਼ਨੀਵਾਰ ਕਹਿੰਦੇ ਆ ਨਾ, ਪੱਛਮ ਤੇ ਸਾਰਿਆਂ ਨੂੰ ਸੈਚਰਡੇ ਕਹਿੰਦਾ। ਸੈਚਰਡੇ ਨਾਲ ਉਹਦਾ ਕੋਈ ਦੇਵਤਾ ਨਹੀਂ, ਕੋਈ ਨਿੰਬੂ ਹਰੀਆਂ ਮਿਰਚਾਂ ਨਹੀਂ, ਕੋਈ ਨਾਰੀਅਲ ਨਹੀਂ। ਲੋਕ ਗੁੱਡ ਮਾਰਨਿੰਗ ਕਹਿ ਕੇ ਕੰਮਾਂ ਤੇ ਚਲੇ ਜਾਂਦੇ ਨੇ। ਸਾਡੇ ਹਿੰਦੁਸਤਾਨ ਵਾਲਿਆਂ ਦਾ ਸ਼ਨੀ ਦੇਵਤਾ ਨਹੀਂ ਦੁਪਹਿਰ ਤੱਕ ਸੂਤ ਹੁੰਦਾ, ਕੋਈ ਤੇਲ ਚੜਾਉਂਦਾ ਫਿਰਦਾ, ਕੋਈ ਲੋਹੇ ਦੇ ਮੰਤਰ ਲਈ ਫਿਰਦਾ। ਔਰ ਪ੍ਰਵਾਸੀ ਲੋਕਾਂ ਨੇ ਸੋਚ ਲਿਆ ਕਿ ਇਹ ਲੋਕ ਅੰਧ ਵਿਸ਼ਵਾਸੀ ਨੇ। ਸ਼ਨੀਵਾਰ ਹਰ ਬੱਸ ਦੇ ਵਿੱਚ ਲੋਹੇ ਦਾ ਦੇਵਤਾ ਲੈ ਕੇ ਡੱਬੇ 'ਚ ਪਾ ਕੇ ਉਹ ਚੜ੍ਹ ਜਾਂਦੇ ਨੇ, ਪੈਸੇ ਦਿਓ ਜੀ, ਸ਼ਨੀ ਦਾ ਦਿਨ ਹੈ। ਬਹੁਤ ਸਾਰੇ ਕਰਮਕਾਂਡ ਉਹ ਨੇ ਜਿਹੜੇ ਇਸ ਸੱਭਿਆਚਾਰ ਦੀ ਹੀ ਦੇਣ ਆ, ਤੁਹਾਨੂੰ ਬਾਹਰ ਨਹੀਂ ਮਿਲਣਗੇ। ਮੰਨ ਲਓ ਘਰਾਂ ਨੂੰ ਨਜ਼ਰ ਲੱਗਣੀ ਸਾਡਾ ਭਰਮ ਹੈ। ਤੁਹਾਡੇ ਚੋਂ ਵੀ ਬਹੁਤ ਸਾਰੇ ਬਾਹਰ ਗਏ ਨੇ, ਮੈਂ ਵੀ ਗਿਆ। ਲੱਕੜ ਦੀਆਂ ਬਿਲਡਿੰਗਾਂ ਨੇ, ਕਿਸੇ ਦੇ ਕੋਈ ਨਜ਼ਰ ਵੱਟੂ ਨਹੀਂ ਲਟਕਦਾ, ਸਾਰਿਆਂ ਦੇ ਘਰ ਇੱਕੋ ਜਿਹੇ ਨੇ, ਇੱਕੋ ਜਿਹੀਆਂ ਬਿਲਡਿੰਗਾਂ ਨੇ, ਕਿਸੇ ਦੇ ਮਨ 'ਚ ਹੀ ਨਹੀਂ ਆਇਆ ਇਹਨਾਂ ਘਰਾਂ ਨੂੰ ਨਜ਼ਰ ਲੱਗ ਜੂਗੀ। ਬੱਚਿਆਂ ਨੂੰ ਨਜ਼ਰ ਲੱਗਣੀ ਸਾਡੀ ਧਰਤੀ ਦਾ ਭਰਮ ਹੈ। ਤੁਸੀਂ ਇੰਗਲੈਂਡ ਸਾਰਾ ਘੁੰਮ ਲਓ, ਸਾਰਿਆਂ ਦੇ ਬੱਚੇ ਗੋਰੇ ਨੇ, ਦਾਦੀ ਵੀ ਗੋਰੀ, ਨਾਨੀ ਵੀ ਗੋਰੀ, ਤਾਈ ਵੀ ਗੋਰੀ, ਚਾਚੀ ਵੀ ਗੋਰੀ, ਕਿਹਦੀ ਨਜ਼ਰ ਕਿਹਨੂੰ ਲੱਗੂਗੀ? ਉਹ ਟਿੱਕਾ ਲਾਉਣ ਦਾ ਰਿਵਾਜ ਹੀ ਨਹੀਂ ਹੈਗਾ, ਸਾਰਿਆਂ ਦੇ ਬੱਚੇ ਗੋਰੇ ਨੇ। ਮੈਂ ਚੀਨ ਦਾ ਬਹੁਤ ਇਲਾਕਾ ਘੁੰਮਿਆ, ਚੀਨ 'ਚ ਸਾਰਿਆਂ ਦੇ ਬੱਚੇ ਇੱਕੋ ਜਿਹੇ ਨੇ, ਕਿਸੇ ਦੇ ਕੋਈ ਨਜ਼ਰ ਵੱਟੂ ਨਹੀਂ ਲੱਗਾ ਕਿਉਂਕਿ ਸਾਰੇ ਇੱਕੋ ਜਿਹੇ ਨੇ। ਸਾਡੀ ਭਿੰਨਤਾ ਕਰਕੇ ਸਾਡੇ ਮਨਾਂ ਦੇ ਭਰਮ ਨੇ। ਮੱਝਾਂ ਗਾਵਾਂ ਨਾਲ ਵੀ ਸਾਡੇ ਐਵੇਂ ਨੇ। ਮੈਂ ਬਹੁਤ ਸਾਰੇ ਫਾਰਮ ਦੇਖੇ ਮੱਝਾਂ ਗਾਵਾਂ ਦੇ ਬਾਹਰ ਵੀ, ਕਿਸੇ ਦੇ ਗਲ 'ਚ ਕੋਈ ਛਿੱਤਰ ਨਹੀਂ ਲਟਕਾਇਆ, ਕਿਸੇ ਨੇ ਕੋਈ ਇਸ ਤਰ੍ਹਾਂ ਦਾ ਨਹੀਂ ਕਰਮਕਾਂਡ ਕੀਤਾ। ਇਹ ਸਾਡਾ ਸੱਭਿਆਚਾਰਕ ਪ੍ਰਭਾਵ ਆ, ਸਾਡੇ ਖਿੱਤੇ ਦੇ ਭਰਮ ਨੇ, ਫਸਲਾਂ ਦੇ ਨਾਲ, ਜੀਵ ਜੰਤੂਆਂ ਦੇ ਨਾਲ, ਬਿੱਲੀਆਂ ਕੁੱਤਿਆਂ ਦੇ ਨਾਲ। ਸਤਿਗੁਰਾਂ ਨੇ ਦੇਖਿਆ ਕਿ ਇਹ ਮਾਨਸਿਕ ਰੋਗੀ ਨੇ। ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ, ਕਦੀ ਕਿਸੇ ਚੀਜ਼ ਨੂੰ ਕਿਸੇ ਨੂੰ ਨਹੀਂ ਡਰਾਇਆ। ਮੇਰੀ ਵੀ ਬਵੰਜਾ ਤਰਵੰਜਾ ਸਾਲ ਉਮਰ ਹੋ ਗਈ ਹੈ, ਰਾਤ ਬਰਾਤੇ ਵੀ ਬਹੁਤ ਸਫ਼ਰ ਕੀਤਾ, ਖੇਤਾਂ ਬੰਨਿਆਂ 'ਚ ਵੀ ਤੁਰੇ ਫਿਰਦੇ ਰਹੇ ਹਾਂ, ਤੁਸੀਂ ਵੀ ਜਾਂਦੇ ਹੋ। ਕਦੀ ਵੀ ਕਿਸੇ ਬਾਹਰੀ ਚੀਜ਼ ਨੇ ਕਿਸੇ ਮਨੁੱਖ ਨੂੰ ਨਹੀਂ ਡਰਾਇਆ। ਜਦੋਂ ਮਨੁੱਖ ਡਰਿਆ, ਆਪਣੇ ਆਪ ਤੋਂ ਡਰਿਆ। ਜਦੋਂ ਹਨੇਰਾ ਹੁੰਦਾ, ਸਾਡੀ ਸੋਚ ਨਾ ਵਾਚੀ ਹੋ ਜਾਂਦੀ ਆ, ਅਸੀਂ ਆਪਣੇ ਆਪ ਨੂੰ ਆਪ ਹੀ ਡਰਾਉਣਾ ਸ਼ੁਰੂ ਕਰ ਦਿੰਦੇ ਆ। ਸਾਨੂੰ ਜਿਹੜਾ ਰੱਸਾ ਪਿਆ ਉਹ ਵੀ ਸੱਪ ਵਰਗਾ ਲੱਗਦਾ, ਸਾਨੂੰ ਅਵਾਰਾ ਡੰਗਰ ਵੀ ਅਸੀਂ ਭੂਤ ਪ੍ਰੇਤ ਦੀ ਕਲਪਨਾ ਕਰ ਲੈਂਦੇ ਆ। ਹਨੇਰੇ 'ਚ ਭਾਵੇਂ ਕੋਈ ਸਾਧੂ ਤੁਰਿਆ ਆਉਂਦਾ ਹੋਵੇ, ਅਸੀਂ ਉਹਨੂੰ ਚੋਰ ਜਾਂ ਬਦਮਾਸ਼ ਸਮਝ ਲੈਂਦੇ ਆ ਕਿਉਂਕਿ ਹਨੇਰਾ। ਅਸਲ ਵਿੱਚ ਡਰ ਨੂੰ ਡਰਾਉ ਕਦੀ ਵੀ ਕੋਈ ਚੀਜ਼ ਬਾਹਰੋਂ ਕਿਸੇ ਨੂੰ ਨਹੀਂ ਡਰਾਉਂਦੀ, ਬੰਦੇ ਦੇ ਫੁਰਨੇ ਹੀ ਡਰਦੇ ਨੇ। ਜਦੋਂ ਫੁਰਨਿਆਂ 'ਚ ਮਨੁੱਖ ਡਰਦਾ, ਉਹਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ। ਜਿਹਨੂੰ ਅਸੀਂ ਕਹਿੰਦੇ ਨਾ ਸ਼ੇਰ ਦਿਲ ਆ, ਸ਼ੇਰ ਦਿਲ ਕੋਈ ਨਹੀਂ ਆ, ਇਹ ਮਨ ਦੇ ਨਾਲ ਸੰਬੰਧ ਰੱਖਦਾ। ਜੇ ਮਨ ਡਰ ਗਿਆ, ਦਿਲ ਵੀ ਡਰ ਗਿਆ। ਜੇ ਮਨ ਠੀਕ ਆ, ਦਿਲ ਵੀ ਠੀਕ ਆ। ਤਾਂ ਫੁਰਨੇ ਹੀ ਮਨੁੱਖ ਦੇ ਅਸਲ ਵਿੱਚ ਨੇ। ਤੇ ਦੂਸਰਾ ਫੁਰਨਿਆਂ ਤੇ ਪ੍ਰਭਾਵ ਹੁੰਦਾ ਮਾਪਿਆਂ ਦਾ, ਵੀ ਮਾਤਾ ਤੇ ਪਿਤਾ ਮੰਨਤਾ ਮਨੌਤਾ ਕੀ ਕਰਦੇ ਨੇ। ਸਾਡੇ ਹਲੇ ਵੀ ਬਾਰ੍ਹਵੀਂ ਕਲਾਸ ਵਿੱਚ ਜਰਗ ਦਾ ਮੇਲਾ ਤੇ ਛਪਾਰ ਦਾ ਮੇਲਾ ਪੜ੍ਹਾਇਆ ਜਾਂਦਾ। ਛਪਾਰ ਦਾ ਮੇਲਾ ਲੁਧਿਆਣੇ ਜ਼ਿਲ੍ਹੇ 'ਚ ਲੱਗਦਾ, ਜਿੱਥੇ ਸੱਪਾਂ ਦੀ ਪੂਜਾ ਹੁੰਦੀ ਹੈ। ਜਰਗ ਦੇ ਮੇਲੇ ਤੇ ਖੋਤਿਆਂ ਦੀ ਪੂਜਾ ਹੁੰਦੀ ਹੈ। ਅਜੇ ਸਾਡੇ ਬਾਰ੍ਹਵੀਂ ਜਮਾਤ ਦੇ ਬੱਚੇ ਨੂੰ ਜਰਗ ਦਾ ਮੇਲਾ ਤੇ ਛਪਾਰ ਦਾ ਮੇਲਾ ਪੜ੍ਹਾਇਆ ਜਾਂਦਾ, ਜਿਹੜਾ ਬਿਲਕੁਲ ਹੀ ਕੋਈ ਉਹਦਾ ਪਿਛੋਕੜ ਨਹੀਂ ਹੈ, ਕੋਈ ਉਹਦਾ ਮਤਲਬ ਨਹੀਂ ਹੈ, ਸਿਰਫ ਇੱਕ ਬੇਵਕੂਫਾਂ ਵਾਲੀਆਂ ਕਹਾਣੀਆਂ ਨੇ ਉਹਦੇ ਵਿੱਚ।